ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਅੱਜ ਆਪਾਂ ਸੂਟ ਡਿਸਪੈਚ ਹੋ ਗਏ ਜੀ, ਆਪਣੇ ਕੋਲੇ ਦੋ ਸੂਟ ਤੇ ਇੱਕ ਫੁਲਕਾਰੀ ਜਾ ਰਹੀ ਹੈ। ਇਹ ਭੈਣ ਦੇ ਆਪਾਂ ਨੂੰ ਆਰਡਰ ਦਿੱਤੇ ਸੀ ਇੱਕ ਫੁਲਕਾਰੀ, ਜਿਹੜੀ ਆਪਾਂ ਹੱਥੀਂ ਹੈਂਡ ਵਰਕ ਫੁਲਕਾਰੀ ਕੀਤੀ ਹੋਈ ਹੈ। ਆਹ ਆਪਣਾ ਕਾਰਡ ਹੈ ਜੀ, ਤੇ ਤੁਸੀਂ ਆਪਣੇ ਕਾਰਡ ਤੇ ਤੁਸੀਂ ਆਪਣੇ ਚੈਨਲ ਨੂੰ, ਇੰਸਟਾਗ੍ਰਾਮ ਨੂੰ ਫੋਲੋ ਕਰ ਲਓ, YouTube ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਆਪਣੇ ਜਿਹੜੇ ਆਰੀ ਵਰਕ ਦਾ ਸੂਟ ਤੇ ਮਸ਼ੀਨੀ ਵਰਕ ਦਾ ਸੂਟ, ਜਿਹੜੇ ਆਪਣੇ ਦੋਵੇਂ ਸੂਟ ਜਾ ਰਹੇ ਆ। ਤੇ ਆਹ ਜੀ ਫੁਲਕਾਰੀ ਆ, ਤੇ ਫੁਲਕਾਰੀ ਬਹੁਤ ਬਰੀਕ ਟਾਂਕਾ ਦੇਖੋ, ਬਹੁਤ ਬਰੀਕ ਟਾਂਕਾ ਹੈ ਨਾ, ਜਿਹੜਾ ਸਫਾਈ ਨਾਲ ਹੱਥੀਂ ਕੱਢੇ ਹੋਏ ਟਾਂਕੇ ਫੁਲਕਾਰੀ ਹੈ ਜੀ। ਜੇ ਤੁਸੀਂ ਐਵੇਂ ਦੀਆਂ ਫੁਲਕਾਰੀਆਂ ਬਣਾਉਣੀਆਂ ਤਾਂ ਤੁਸੀਂ ਇਹ ਆਪਣਾ ਆਰਡਰ ਦੇ ਸਕਦੇ ਆ, ਆਪਣੀ ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਬਹੁਤ ਬਰੀਕ ਟਾਂਕੇ ਨਾਲ ਆਪਾਂ ਫੁਲਕਾਰੀ ਰੈਡੀ ਕੀਤੀ ਹੈ। ਤੇ ਆਹ ਆਪਣੇ ਕਾਰਡ ਹੈ ਜੀ। ਤੇ ਆਪਾਂ ਇਹ ਸੂਟ ਜਿਹੜੇ ਤਿੰਨ ਆਪਾਂ ਡਿਸਪੈਚ ਕਰ ਰਹੇ ਹਾਂ। ਤੇ ਇਵੇਂ ਤੁਸੀਂ ਫੁਲਕਾਰੀ ਕਰਾਉਣੀ ਤੇ ਉਹ ਤੁਸੀਂ ਕਰਵਾ ਸਕਦੇ ਆ ਜੀ। ਸਰਦੀ ਵਾਲੇ ਸੂਟ ਦਿਖਾਉਂਦੇ ਆ ਜੀ ਆਪਾਂ। ਸਰਦੀ ਵਾਲੇ ਸੂਟ ਵੀ ਲਾਏ ਹੋਏ ਆ ਸਾਰੇ ਵਰਕ ਕੀਤੇ। ਏਕੇ ਟੈਕਸ ਦਾ ਪਸ਼ਮੀਨੇ ਦੇ ਆਪਾਂ ਸਰਦੀ ਵਾਲੇ ਸੂਟ ਲਾਏ ਜੀ। ਬਹੁਤ ਸੋਹਣਾ ਸੌਫਟ ਕੱਪੜਾ ਇਹ, ਤੇ ਪ੍ਰਾਈਜ਼ ਵੀ ਬਹੁਤ ਘੱਟ ਹੈ ਜੀ, 1100 ਦੇ ਆਪਣੇ ਪ੍ਰਾਈਜ਼ ਹੈ ਜੀ ਇਹ। ਮੇਰੀ ਭੈਣਾਂ ਕਹਿ ਦੀਆਂ ਇਕੱਲੇ ਵਰਕ ਦਾ 1100 ਆ ਕੇ ਵਿਦ ਸਟੱਫ ਜੀ? ਵਿਦ ਸਟੱਫ he 1100 the suit ਹੈ ਜੀ, ਜਿਹੜਾ ਇਕੱਲਾ ਵਰਕ ਹੀ ਇੰਨੇ ਦਾ ਆਉਂਦਾ ਸੀ। ਤੇ ਸਾਰੇ ਬਹੁਤ ਘੱਟ ਪ੍ਰਾਈਜ਼ ਦੇ ਵਿੱਚ ਆਪਾਂ ਜੀ ਸੂਟ ਲਾਤੇ, ਤੇ ਸਾਰੇ ਸੂਟ ਆਪਣੇ ਸੇਲ ਹੋ ਚੁੱਕੇ ਆ ਲਗਭਗ ਤਾਂ ਜੀ। ਤੇ ਜਲਦੀ ਜਲਦੀ ਤੁਸੀਂ ਬੁਕਿੰਗ ਕਰਾਓ, ਤੇ ਆਪਣੇ ਸਕਰੀਨ ਤੇ ਨੰਬਰ ਵੀ ਚੱਲ ਰਹੇ ਆ 7508680048, ਤੇ ਤੁਸੀਂ ਬੁਕਿੰਗ ਕਰਾ ਸਕਦੇ ਆ ਆਪਾਂ ਦੇ। ਤੇ ਜਿਹੜੇ ਕਲਰ ਹੈ ਜੀ, ਤੁਹਾਨੂੰ ਸਾਰੇ ਕਲਰ ਅਵੇਲੇਬਲ ਮਿਲਣਗੇ। ਤੇ ਤੁਹਾਨੂੰ ਹੋਰ ਵੀ ਪਸ਼ਮੀਨੇ 'ਚ ਦਿਖਾਉਂਦੇ ਹਾਂ ਆਪਾਂ। ਪਸ਼ਮੀਨੇ ਵਿੱਚ ਹੋਰ ਸੂਟ ਵੀ ਲਾਤੇ, ਨੈਕ ਤੇ ਬਾਜੂ ਤੇ ਛੋਟੀ ਛੋਟੀ ਬੂਟੀ ਦੇ ਨਾਲ ਆਪਾਂ ਸਾਰੇ ਸ਼ਰਟਾਂ ਦੇ ਉੱਪਰ ਵਰਕ ਕੀਤਾ ਹੋਇਆ ਜੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਇੱਕ ਸੋਹਣਾ ਜਿਹਾ ਲਾਈਕ ਕਰ ਦਿਆ ਕਰੋ ਜੀ ਵੀਡੀਓ 'ਚ। ਆਪਣੀ ਪਸ਼ਮੀਨੇ ਸੂਟਾਂ ਦੀ ਵੀਡੀਓ ਸੀ ਜੀ। ਤੁਹਾਨੂੰ ਵੀਡੀਓ ਚੰਗੀ ਲੱਗੀ, ਉਮੀਦ ਕਰਦੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਈ ਜੀ। ਤੇ ਜਿਹੜੇ ਆਪਾਂ ਪਸ਼ਮੀਨੇ ਸੂਟ ਪਾਏ ਤੁਹਾਨੂੰ ਪਸੰਦ ਵੀ ਆਉਣਗੇ। ਤੁਸੀਂ ਫਟਾਫਟ ਜੀ ਜਲਦੀ ਜਲਦੀ ਇਹ ਸੂਟ ਤੁਸੀਂ ਬੁਕਿੰਗ ਕਰਾ ਦਿਓ। ਇੱਕ ਆਪਾਂ ਹੋਰ ਸੂਟ ਲਾਇਆ ਜੀ ਖਾਦੀ ਮਸਲੀਨ ਦੇ ਵਿੱਚ, ਇਹਦੇ ਆਪਾਂ ਘੇਰੇ ਤੇ ਤੇ ਬਾਜੂ ਤੇ ਕੀਤਾ ਹੋਇਆ ਜੀ। ਤੇ ਇਹ ਵੀ ਬਹੁਤ ਸੌਫਟ ਕੱਪੜਾ ਹੁੰਦਾ ਤੇ ਪ੍ਰਾਈਜ਼ ਵੀ ਬਹੁਤ ਘੱਟ ਹੈ। ਜੇ ਤੁਸੀਂ ਇਵੇਂ ਦਾ ਹੋਰ ਕਲਰ ਵਿੱਚ ਕਸਟਮਾਈਜ਼ ਕਰਾਉਣਾ, ਤੁਸੀਂ ਹੋਰ ਕਲਰ ਦੇ ਵਿੱਚ ਵੀ ਕਰਾ ਸਕਦੇ ਹੋ ਜੀ। ਇਹ ਆਪਾਂ ਪੀਚ ਕਲਰ ਦੇ ਵਿੱਚ ਕੀਤਾ ਸੀ। ਇਹ ਭੈਣ ਦਾ ਵੀ ਬਾਹਰ ਤੋਂ ਹੀ ਆਇਆ ਸੀ ਸੂਟ ਆਪਾਂ ਨੂੰ, ਤੇ ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਤੇ ਭੈਣ ਦੇ ਬਹੁਤ ਪਸੰਦ ਵੀ ਆਇਆ। ਆਪਾਂ ਇਵੇਂ ਦੀਆਂ ਵੀਡੀਓ ਪਾਉਂਦੇ ਰਹੋ। ਤੁਸੀਂ ਅੱਗੇ ਵੀਡੀਓ ਸ਼ੇਅਰ ਵੀ ਕਰ ਦਿਆ ਕਰੋ ਆਪਦੇ ਫਰੈਂਡ ਕਲਚਰ ਨੂੰ ਜੀ। ਤੁਸੀਂ ਭੈਣਾਂ ਨੂੰ, ਰਿਸ਼ਤੇਦਾਰਾਂ ਨੂੰ ਤੁਸੀਂ ਇਵੇਂ ਦੀਆਂ ਵੀਡੀਓ ਤੁਸੀਂ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਇੱਕ ਤੁਹਾਨੂੰ ਦਿਖਾਉਂਦੇ ਜੀ, ਮਜੈਂਟਾ ਕਲਰ ਦਾ ਸੂਟ ਹੈ ਜੀ ਆਪਣੇ ਕੋਲ, ਇਹ ਬਣਿਆ ਪਿਆ ਸੂਟ ਹੈ ਜੀ। ਤੇ ਜੇ ਤੁਸੀਂ ਇਹ ਸੂਟ ਵੀ ਕਿਸੇ ਨੂੰ ਭੈਣ ਨੂੰ ਚਾਹੀਦਾ, ਬਹੁਤ ਸੋਹਣਾ ਸੂਟ ਹੈ ਜੀ। ਇਹ ਹੈਗਾ ਵੀ ਰਾਣੀ ਸ਼ੇਡ ਕਲਰ ਹੈ ਜੀ। ਥੋੜ੍ਹਾ ਜਿਹਾ ਨਾ ਕਲਰ ਵਿੱਚ ਚੇਂਜ ਆ ਜਾਂਦਾ ਹੁੰਦਾ ਜੇ ਆਪਾਂ ਵੀਡੀਓ ਬਣਾਉਂਦੇ ਹਾਂ, ਕਦੇ ਡਾਰਕ ਲਾਈਟ ਜਿਹਾ ਹੁੰਦਾ ਰਹਿੰਦਾ। ਤੇ ਇਹ ਹੈਗਾ ਜੀ ਮਜੈਂਟਾ ਕਲਰ ਦਾ। ਮਜੈਂਟਾ ਕਲਰ ਦੇ ਵਿੱਚ ਆਪਾਂ ਜੈਲੋ ਨਾਲ, ਥਰੈਡ ਦੇ ਨਾਲ ਆਪਾਂ ਵਰਕ ਕੀਤਾ ਹੋਇਆ, ਸਾਰਾ ਕੰਮ ਜੈਲੋ ਥਰੈਡ ਦੇ ਨਾਲ ਹੋਇਆ ਤੇ ਪੈਰਟ ਕਲਰ ਦੇ ਆਪਾਂ ਪੱਤੀ ਬਣਾਈ ਹੋਈ ਹੈ। ਇੱਕ ਤੁਹਾਨੂੰ ਦਿਖਾਉਂਦੇ ਹਾਂ ਜੀ, ਪਿਓਰ ਪਸ਼ਮੀਨੇ ਵਿੱਚ ਸੂਟ ਹੈ ਜੀ, ਜਮਾਂ ਪਿਓਰ ਪਸ਼ਮੀਨਾ ਉਹਦਾ ਸੌਫਟ ਜੀ ਇਹ। ਤੇ ਇਹ ਆਪਾਂ ਸਾਰਾ ਵਰਕ ਕੀਤਾ ਹੈ ਤੇ ਆਪਣੇ ਕੋਲੇ ਟੇਲਰ ਤੋਂ ਆਪਣਾ ਸੂਟ ਸਟਿਚਿੰਗ ਹੋ ਕੇ ਆ ਗਿਆ ਜੀ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਤੇ ਇੱਕ ਤੁਹਾਨੂੰ ਦਿਖਾਉਂਦੇ ਆਪਾਂ ਹੋਰ, ਇਹ ਵੀ ਪਿਓਰ ਪਸ਼ਮੀਨੇ ਦੇ ਵਿੱਚ ਰੈਸਟ ਕਲਰ ਹੈ ਜੀ। ਪਿਓਰ ਪਸ਼ਮੀਨੇ 'ਚ ਇੱਕ ਥ੍ਰੈਡ ਦੇ ਨਾਲ ਆਪਾਂ ਵਰਕ ਕੀਤਾ ਹੋਇਆ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਜੀ?